ਫੇਕ ਐਨਕਾਊਂਟਰ ਮਾਮਲੇ ਦੇ ਵਿੱਚ ਇੱਕ SHO ਔਰ ਕਾਂਸਟੇਬਲ ਨੂੰ ਸਜ਼ਾ ਸੁਣਾਈ ਗਈ ਹੈ। ਜੀ ਹਾਂ, ਦੱਸ ਦਈਏ ਕਿ ਬੱਤੀ ਸਾਲ ਪੁਰਾਣਾ ਫੇਕ ਐਨਕਾਊਂਟਰ, ਜਦੋਂ ਪੰਜਾਬ ਕਾਲੇ ਦੌਰ ਦਾ ਸ਼ਿਕਾਰ ਸੀ, ਕਾਲਾ ਦੌਰ ਪੰਜਾਬ ਦੇ ਵਿੱਚ ਚੱਲ ਰਿਹਾ ਸੀ, ਧੜਾ ਧੜ ਨੌਜਵਾਨਾਂ ਦੇ ਮੁੰਡਿਆਂ ਦੇ ਉਸ ਸਮੇਂ ਐਨਕਾਊਂਟਰ ਬਣਾਏ ਗਏ, ਕਿਉਂਕਿ ਬਾਅਦ ਦੇ ਵਿੱਚ ਉਹਨੂੰ ਸਿੱਧ ਹੋ ਰਹੇ ਨੇ ਫੇਕ ਐਨਕਾਊਂਟਰ। ਤਾਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਕਿੰਨੇ ਫੇਕ ਐਨਕਾਊਂਟਰਾਂ ਦਾ ਪਰਦਾਫਾਸ਼ ਕੀਤਾ cbi ਦੀ ਅਦਾਲਤ ਨੇ, ਔਰ ਇਹ ਤਸਵੀਰਾਂ ਪੀੜਤ ਪਰਿਵਾਰ ਦੀਆਂ ਜਿਨ੍ਹਾਂ ਦੇ ਮੁੰਡਿਆਂ ਨੂੰ ਘਰੋਂ ਚੁੱਕ ਕੇ ਲੈ ਜਾਂਦੇ ਸੀ ਪੁਲਿਸ ਮੁਲਾਜ਼ਮ ਤੇ ਫਿਰ ਲਾਪਤਾ ਕਰ ਦਿੰਦੇ ਸੀ। ਤਾਂ ਦੱਸ ਦਈਏ ਕਿ ਸੁਖਵੰਤ ਸਿੰਘ ਨਾਂ ਦਾ ਮੁੰਡਾ ਔਰ ਉਸ ਦਾ ਇੱਕ ਸਾਥੀ ਸੀ ਜਿਸ ਨੂੰ ਤਰਨਤਾਰਨ ਦੇ ਇਲਾਕੇ ਚੋਂ ਚੱਕਿਆ ਗਿਆ। ਉਸ ਸਮੇਂ ਦੇ ਤਰਨਤਾਰਨ ਦੇ ਇੰਸਪੈਕਟਰ SHO ਸੀਤਾਰਾਮ, ਸੀਤਾਰਾਮ ਕੌਣ ਨੇ ਇਹਨਾਂ ਦੇ ਬਾਰੇ ਜੇ ਤੁਸੀਂ ਪੜ੍ਹੋਗੇ, ਜੇ ਤੁਹਾਨੂੰ ਇਹਨਾਂ ਦੇ ਬਾਰੇ ਦੱਸਾਂਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਇਸ ਕਦਰ ਖੂੰਖਾਰ ਸੀ, ਕਿਉਂਕਿ ਐਸਐਸਪੀ ਅਜੀਤ ਸਿੰਘ ਸੰਧੂ ਦੇ ਬਾਰੇ ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਆ। ਐਸਐਸਪੀ ਅਜੀਤ ਸਿੰਘ ਸੰਧੂ ਦੇ ਖਾਸਮ ਖਾਸ ਇੰਸਪੈਕਟਰ ਸੀ ਇਹ ਸੀਤਾਰਾਮ, ਔਰ ਜਿਸ ਨੂੰ ਹੁਣ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਮੋਹਾਲੀ ਦੀ cbi ਅਦਾਲਤ ਨੇ। ਦੋ ਨੌਜਵਾਨਾਂ ਨੂੰ ਮਾਰਨ ਦੇ ਕੇਸ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ। ਤਾਂ ਇਹ ਸੀਤਾਰਾਮ ਇੰਸਪੈਕਟਰ, ਤੁਹਾਨੂੰ ਦੱਸ ਦਈਏ ਕਿ ਸੀਤਾਰਾਮ ਇੰਸਪੈਕਟਰ ਸ਼ਹੀਦ ਭਗਤ ਸਿੰਘ ਦੇ ਭਾਣਜੇ ਨੂੰ ਅਗਵਾ ਤੇ ਲਾਪਤਾ ਕਰਨ ਦੇ ਮਾਮਲੇ ਦੇ ਵਿੱਚ ਵੀ ਸ਼ਾਮਲ ਸੀ। ਤਾਂ ਹੁਣ ਤੁਸੀਂ ਆਪ ਦੇਖੋ, ਸ਼ਹੀਦ ਭਗਤ ਸਿੰਘ ਦੇ ਭਾਣਜੇ ਜਿਸ ਦਾ ਨਾਂ ਕੁਲਜੀਤ ਸਿੰਘ ਢੋਟ ਸੀ, ਉਸ ਨੂੰ ਜੁਲਾਈ ਉੱਨੀ ਸੌ ਉਨਾਨਵੇਂ ਦੇ ਵਿੱਚ ਹੁਸ਼ਿਆਰਪੁਰ ਇਲਾਕੇ ਚੋਂ ਚੁੱਕ ਕੇ ਜਿਹੜਾ ਲਾਪਤਾ ਕਰਨ ਦੇ ਵਿੱਚ ਜਿਹੜੀ ਪਾਰਟੀ ਸੀ ਉਸ ਦੇ ਵਿੱਚ ਸੀਤਾਰਾਮ ਵੀ ਸ਼ਾਮਲ ਸੀ। ਤਾਂ ਦੱਸ ਦਈਏ ਕਿ ਸੀਤਾਰਾਮ ਨੂੰ ਹੁਣ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਦੇਖ ਲਓ ਤਸਵੀਰਾਂ ਦੇ ਵਿੱਚ ਬਜ਼ੁਰਗ ਹੋਇਆ ਪਿਆ, ਪਰ ਹੁਣ ਸਲਾਖਾਂ ਦੇ ਪਿੱਛੇ ਹੁਣ jail ਦੇ ਵਿੱਚ ਰਹਿਣਾ ਪਊਗਾ, ਕਿਉਂਕਿ ਫੇਕ ਐਨਕਾਊਂਟਰ ਮਾਮਲੇ ਵਿੱਚ ਸਜ਼ਾ ਹੋਈ ਹੈ ਇਸ ਨੂੰ। ਉਸ ਸਮੇਂ ਧੜਾ ਧੜ ਆਪਣੀਆਂ ਤਰੱਕੀਆਂ ਦੇ ਪਿੱਛੇ ਲੱਗ ਕੇ, ਤਰੱਕੀਆਂ ਲੈਣ ਦੇ ਲਈ ਲਾਲਚ ਦੇ ਵਿੱਚ ਆ ਕੇ ਬਹੁਤ ਸਾਰੇ ਮੁੰਡਿਆਂ ਦੀ ਕਤਲੋ ਗਾਰਤ ਕੀਤੀ ਗਈ। ਕਿਹਾ ਜਾਂਦਾ ਹੈ ਮਾਝੇ ਦੇ ਤਰਨ ਤਾਰਨ, ਪੱਟੀ, ਇਹਨਾਂ ਇਲਾਕਿਆਂ ਦੇ ਵਿੱਚ ਕਈ ਕਈ ਮਹੀਨੇ, ਕਈ ਕਈ ਸਾਲ ਬਰਾਤਾਂ ਨਹੀਂ ਸੀ ਚੜ੍ਹੀਆਂ। ਕਿਉਂ? ਕਿਉਂਕਿ ਮੁੰਡਿਆਂ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ ਸੀ ਉਸ ਸਮੇਂ। ਆਹ ਤਸਵੀਰਾਂ ਦੇਖ ਸਕਦੇ ਹੋ ਸੀ ਪੀੜਤ ਪਰਿਵਾਰ ਦੇ ਨਾਲ ਜਿਹੜਾ ਪੀੜਤ ਪਰਿਵਾਰ ਦੇ ਜਿਹੜੇ ਐਡਵੋਕੇਟ ਨੇ ਸਰਬਜੀਤ ਸਿੰਘ ਵੇਰਕਾ, ਉਹਨਾਂ ਦੇ ਵੱਲੋਂ ਇਹ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ। ਲਗਾਤਾਰ ਹਰੇਕ ਜਿਹੜਾ ਵਿਕਟਮ ਪਰਿਵਾਰ ਦੇ ਉਹ ਵਕੀਲ ਬਣ ਕੇ cbi ਅਦਾਲਤ ਦੇ ਵਿੱਚ ਜਾਂਦੇ ਆ ਤੇ ਫਿਰ ਇਨਸਾਫ ਜਿਹੜਾ ਕਿਤੇ ਨਾ ਕਿਤੇ ਮਿਲਦਾ। ਪਰ ਇਹ ਵੀ ਗੱਲ ਹੈ ਕਿ ਹੁਣ ਇਸ ਨੂੰ ਇਨਸਾਫ ਕਿਹਾ ਜਾਵੇ ਕਿ ਨਹੀਂ, ਇਹ ਲੋਕਾਂ ਦੇ ਉੱਪਰ ਅਸੀਂ ਛੱਡਦੇ ਹਾਂ, ਲੋਕ ਡਿਸਾਈਡ ਕਰਨਗੇ ਕਿ ਇਹ ਬੱਤੀ ਸਾਲ ਬਾਅਦ ਜਿਹੜਾ ਫੈਸਲਾ ਆਇਆ ਇਹ ਇਨਸਾਫ ਹੈਗਾ ਜਾਂ ਨਹੀਂ ਹੈ। ਤਾਂ ਸੀਤਾਰਾਮ ਜਿਸ ਨੂੰ ਉਮਰ ਕੈਦ ਸੁਣਾਈ ਗਈ ਹੈ, ਕੀ ਕਹਿ ਰਿਹਾ ਉਹ ਸੁਣਾਉਣੇ ਆ ਤੁਹਾਨੂੰ।
ਜੱਜ ਸਾਹਿਬ,
ਉਹ ਮੈਂ SHO ਸੀਗਾ ਜੀ ਉੱਥੇ, SHO ਪੱਟੀ ਸੀਗਾ ਜੀ।
ਕਿੱਥੇ?
ਮਤਲਬ ਜਿਹੜੇ ਨਿਚਲੇ ਸਤਰ ਦੇ ਅਧਿਕਾਰੀ ਸੀਗੇ ਉਹ ਮਤਲਬ ਉਹਨਾਂ ਦੇ ਗਾਜ ਗਿਰ ਗਈ, ਇਹ ਕਿਤੇ ਕਿਤੇ ਇਹ ਕਹਿ ਸਕਦੇ ਹੋ ਤੁਸੀਂ।
ਭਾਈ ਉੱਨੀ ਸੌ ਤਰਾਨਵੇਂ ਦੀ ਗੱਲ ਆ। ਅੱਤਵਾਦ ਵੇਲੇ ਅੱਤਵਾਦ ਵੇਲੇ ਜੋ ਸੀਗਾ ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਕੋਈ ਬੰਦਾ ਉਸ ਵੇਲੇ ਤੁਹਾਨੂੰ ਪਤਾ ਵੀ ਕਿੱਦਾਂ ਸੀ।
ਆਹ ਥਾਣੇ ਦੇ ਮੁਕਾਬਲੇ ਹੁੰਦੇ ਪ- ਪ- ਉਸ ਟਾਈਮ ਹੁੰਦੀ ਫਾਇਰਿੰਗ।
ਮੇਰਾ ਰਾਜਵੀਰ ਨਾਂ ਹੈ ਜੀ, ਮੇਰੀ ਪੰਜ ਸਾਲ ਦੀ ਉਮਰ ਸੀ, ਸਨ of Sukhwant Singh. ਮੈਂ ਸਭ ਤੋਂ ਛੋਟਾ ਹਾਂ ਜੀ। ਮੇਰੇ ਦੋ ਸਿਸਟਰ ਨੇ, ਇੱਕ ਬ੍ਰਦਰ ਸੀ, ਉਹ ਵੱਡੇ ਨੇ। ਤੇ ਵੀ ਸੀਤਾਰਾਮ ਚੱਕਣ ਆਇਆ ਸੀ। ਮੈਂ ਤਾਂ ਛੋਟਾ ਸੀ, ਬਾਅਦ ਚ ਦਾਦਾ ਜੀ ਦੱਸਦੇ ਸੀ, ਮੰਮੀ ਹੁਣੀ ਦੱਸਦੇ ਹੁੰਦੇ ਸੀ, ਪਰ ਮੈਂ ਮੈਨੂੰ ਥੋੜੀ ਥੋੜੀ ਸੰਭਾਲ ਆ ਵੀ ਜਦੋਂ ਇਹ ਚੱਕਣ ਆਏ ਸੀ, ਮੈਨੂੰ ਸਵੇਰੇ ਗੋਦੀ ਚੱਕਿਆ ਹੋਇਆ ਸੀ, ਮੈਨੂੰ ਚੱਕਿਆ ਹੋਇਆ ਸੀ ਪੰਜ ਵਜੇ।
ਡੈਡੀ ਨੇ ਕਿਹਾ ਸੀ ਪਾਪਾ ਨੇ
ਮੇਰਾ ਬਹੁਤ ਜ਼ਿਆਦਾ ਉਹ ਪਿਆਰ ਸੀ, ਜਾਂ ਲਾ ਲਓ ਮੈਂ ਜਿੱਦ ਜ਼ਿਆਦੀ ਕਰਦਾ ਹੋਊਂਗਾ, ਮੈਂ ਨਾਲ ਰਹਿੰਦਾ ਸੀ।
ਅੱਛਾ, ਬਹੁਤ ਸਾਰੇ ਘੱਟ ਹੋਏ ਨੇ ਜਿਹੜੇ ਅਹ, ਸ਼ਾਦੀ ਵਾਲੇ ਜਿਹੜੇ ਆਮ ਤੌਰ ਤੇ ਨੌਜਵਾਨ ਸੀ ਜਿਹੜੇ ਅਨਮੈਰਿਡ ਸੀਗੇ। ਇਹ ਪਹਿਲੀ ਵਾਰ ਮਤਲਬ ਇੱਕ ਦੋ ਕੇਸਾਂ ਤੁਹਾਡੇ ਰਿਲੇਟਡ ਆਇਆ ਜਿਹਦੇ ਵਿੱਚ
ਹਾਂਜੀ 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 ਇਹ ਸੀਤਾਰਾਮ ਦੱਸਿਆ ਹੋਇਆ ਐਡਵੋਕੇਟ ਸਾਹਿਬ ਨੇ ਵੀ ਉਹੀ ਸੀਤਾਰਾਮ ਸੀ ਜਿਹਨੇ ਉੱਥੋਂ ਪੱਟੀ ਦੇ ਵਿੱਚੋਂ ਹਸਪਤਾਲ ਚੋਂ ਬੰਦਾ ਚੱਕ ਕੇ ਦੁਬਾਰਾ ਮਾਰਿਆ ਸੀ। ਤੇ ਇਹ- ਇਹਨੂੰ ਹੋਣੀ ਚਾਹੀਦੀ ਸਜ਼ਾ, ਬਾਕੀਆਂ ਨੂੰ ਵੀ ਹੋਣੀ ਚਾਹੀਦੀ ਸੀ ਜਿਨ੍ਹਾਂ ਨੇ।
ਹੁਣ ਇਹ
ਰਾਜਵੀਰ ਜੀ, ਤੁਸੀਂ ਪੁਲਿਸ ਚੋਂ, ਪੁਲਿਸ ਇਹੋ ਜਿਹੇ ਕੰਮ ਕਰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ
ਤੁਸੀਂ ਵੀ ਪੁਲਿਸ 'ਚ ਨੌਕਰੀ ਕਰ ਰਹੇ ਹੋ,
ਦੇ- ਦੇਖੋ, ਮੈਂ ਮੈਂ ਦੋ ਹਜ਼ਾਰ ਬਹੁਤ ਲੇਟ ਭਰਤੀ ਹੋਇਆ ਹੈ ਨਾ, ਹੁਣ ਬਹੁਤ ਹੁਣ ਕੋਈ ਇਦਾਂ ਦੀ ਗੱਲ ਹੈ ਨਹੀਂ ਹੈ। ਉਹ ਸਮਾਂ ਹੀ ਇਦਾਂ ਦਾ ਲਾ ਲਓ ਸਮਾਂ ਸੀ, ਨਜਾਇਜ਼ ਚੁੱਕ ਕੇ ਮਾਰੇ ਗਏ ਸੀ। ਦੇਖੋ, ਸਾਰੀ ਪੁਲਿਸ ਮਾੜੀ ਵੀ ਨਹੀਂ ਹੁੰਦੀ ਜੀ। ਦੇਖੋ, ਉਹਨਾਂ ਦੇ ਵਿੱਚੋਂ ਸੀਤਾਰਾਮ ਮਾੜਾ ਸੀ ਨਾ ਜੀ, ਸੀਤਾਰਾਮ ਨੂੰ ਸਜ਼ਾ ਹੋਈ। ਅੱਜ ਉਹਦਾ ਪਰਿਵਾਰ ਰੋਂਦਾ, ਉਹਦਾ ਪਰਿਵਾਰ ਅੱਜ ਰੋਂਦਾ, ਅਸੀਂ ਤੀਹ ਸਾਲ ਰੋਏ ਹਾਂ ਜੀ, ਅਸੀਂ ਰੋਏ ਹਾਂ ਇੱਥੇ।
ਸਾਲ ਹੋ ਗਏ ਰੋਂਦਿਆਂ ਨੂੰ।
ਮੈਂ ਗੁ- ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, ਮੈਂ ਗੁਰੂ ਆਸਰਾ ਟਰਸਟ 'ਚ ਪੜ੍ਹਿਆ, ਨਿੱਕਾ ਜਿਹਾ ਹੁੰਦਾ ਹੈ ਨਾ ਜੀ, ਕਿੱਦਾਂ ਅੱਗੇ ਦੀ ਅੱਗੇ ਬਾਹਰ ਆਪਦੀ ਮਿਹਨਤ ਕਰੀ ਆ। ਪਰ ਇਹ ਜੇ ਇਹ ਸਾਰੀਆਂ ਚੀਜ਼ਾਂ ਨਾ ਹੋਈਆਂ ਹੁੰਦੀਆਂ, ਅਸੀਂ ਵੀ ਚੰਗੇ ਸਕੂਲਾਂ 'ਚ ਪੜ੍ਹਦੇ, ਚੰਗੀਆਂ ਨੌਕਰੀਆਂ ਲੈਂਦੇ, ਚੰਗਾ ਭਵਿੱਖ ਹੁੰਦਾ ਜੀ।
ਠੀਕ।
ਮੇਰਾ ਨਾਮ ਮਹਿੰਦਰ ਕੌਰ।
ਅਹ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਸਜ਼ਾ ਚਾਹੀਦੀ ਸੀ ਮੈਨੂੰ ਮਿਲਣੀ ਜੀ। ਅਹ ਜਿਹੜੇ ਬਰੀ ਦੋਸ਼ੀ ਹੋ ਗਏ ਆ, ਕਸ਼ਮੀਰਾ ਸਿੰਘ ਆਰਡਰ ਉਹਨੇ ਦਿੱਤੇ ਸੀ, ਉਹ ਬਰੀ ਹੋ ਗਏ ਆ, ਉਹਨਾਂ ਨੂੰ ਸਜ਼ਾ ਚਾਹੀਦੀ
ਜਿਹੜੇ ਬਰ- ਦੋਸ਼ੀ ਬਰੀ ਹੋ ਗਏ ਨੇ, ਬਰੀ ਹੋ ਗਏ ਜੀ,
ਤੁਹਾਨੂੰ ਯਾਦ ਆ ਕੁਛ, ਕੌਣ ਘਰੇ ਕੌਣ ਕੌਣ ਆਇਆ ਸੀ ਜਦੋਂ ਉਸ ਟਾਈਮ ਚੱਕਣ ਆਏ ਸੀ?
ਸੀ ਜੀ। ਹਾਂਜੀ, ਹਾਂ ਹਾਂ, ਘਰੋਂ ਚੱਕਿਆ ਸੀ ਜੀ।
ਘਰੋਂ ਚੱਕੇ ਸੀ ਇਹ?
ਤੁਹਾਡੇ ਕੀ ਲੱਗਦੇ ਸੀ?
ਹਾਂ, ਮੇਰੇ ਹਸਬੰਡ ਸੀ।
ਅੱਛਾ,
ਚਾਰ ਬੱਚੇ ਸੀ ਮੇਰੇ, ਬੜੀ ਮੁਸ਼ਕਲ ਨਾਲ ਪਾਲੇ ਆ ਜੀ ਮੈਂ, ਤੇ ਬੜੀ ਮੁਸ਼ਕਲ ਕੱਟੀ ਤੇ ਸਾਨੂੰ ਕੋਈ ਅਹ, ਇਨਸਾਫ ਨਹੀਂ ਮਿਲਿਆ।
ਕੋਈ ਨਹੀਂ, ਕੋਈ ਨੀ।
ਜਿਹੜੇ ਸਿੰਘਾਂ ਨੇ ਮਾਰੇ ਉਹਨਾਂ ਨੂੰ ਪੈਸਾ ਮਿਲ ਗਿਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਗਈਆਂ, ਤੇ ਜਿਹੜੇ ਪੁਲਿਸ ਨੇ ਮਾਰੇ ਉਹਨਾਂ ਨੂੰ ਕੁਝ ਵੀ ਨਹੀਂ, ਉਹ ਰੁਲਦੇ ਫਿਰਦੇ ਅਜੇ ਤੱਕ।
ਨਜਾਇਜ਼ ਮਾਰੇ ਨੇ, ਨਜਾਇਜ਼ ਨਜਾਇਜ਼ ਮਾਰ ਦਿੱਤੇ।
ਨਜਾਇਜ਼ ਮਾਰੇ ਗਏ ਆ, ਨਜਾਇਜ਼।
ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ, ਕੀ ਤੁਸੀਂ ਸਜ਼ਾ ਦੀ ਮੰਗ ਕਰਦੇ ਹੋ?
ਮੈਨੂੰ ਮੌਤ ਸਜ਼ਾ ਚਾਹੀਦੀ ਹੈ ਜੀ।
ਠੀਕ।